ਫੈ.ਜ਼ਲ ਜੱਟ ਹੰਝ ਕੌਣ ਸੀਗਾ, ਉਹਦਾ ਕੀ ਕਾਰੋਬਾਰ ਸੀਗਾ ਤੇ ਉਸ ਬੰਦੇ ਦਾ ਐਨਕਾਊਂਟਰ ਕਿਉਂ ਕੀਤਾ ਗਿਆ, ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਕੀ ਸੀਗਾ? ਫੈ.ਜ਼ਲ ਜੱਟ ਦੇ ਦੋ ਬੋਲ ਉਹਨੂੰ ਬਹੁਤ ਮਸ਼ਹੂਰ ਕਰ ਗਏ। ਉਹ ਕਹਿੰਦਾ ਕਿ ਜਿਹੜੇ ਰਿਸ਼ਵਤ ਲੈ ਕੇ ਮਰਦੇ ਨੇ, ਉਹ ਕਦੇ ਸ਼ਹੀਦ ਨਹੀਂ ਹੁੰਦੇ ਤੇ ਅਣਖ ਦੀ ਮੌਤ ਮਰਨ ਵਾਲਾ ਬੰਦਾ ਸ਼ਹੀਦ ਹੁੰਦਾ। ਜੇ ਮੈਂ ਭੱਜ ਗਿਆ ਤੇ ਮੈਨੂੰ ਜੱਟ ਨਾ ਕਿਹੋ। ਤੇ ਸਾਡੇ ਪੰਜਾਬ ਦੇ ਵਿੱਚ ਵੀ ਸੋਸ਼ਲ ਮੀਡੀਆ ਤੇ ਬਹੁਤ ਫੈ.ਜ਼ਲ ਜੱਟ ਦੀਆਂ ਰੀਲਾਂ ਪੈ ਰਹੀਆਂ ਨੇ, ਨਵੀਂ ਨਵੀਂ ਉਮਰ ਦੇ ਮੁੰਡੇ ਬਹੁਤ ਉਹਦੇ ਸਟੇਟਸ ਲਾ ਰਹੇ ਆ। ਬਹੁਤ ਵੱਡੀ ਗੱਲ ਬਣਾਈ ਜਾ ਰਹੀ ਹੈ ਕਿ ਸਤਾਰਾਂ ਘੰਟੇ ਪੁਲਿਸ ਮੁਕਾਬਲਾ ਹੋਇਆ। ਪਰ ਜਿਹੜੇ ਨਵੀਂ ਜਿਹੀ ਉਮਰ ਦੇ ਛੋਹਰ ਨੇ, ਜਿਨ੍ਹਾਂ ਦੇ ਹਜੇ ਨਵੀਆਂ ਨਵੀਆਂ ਮੁੱਛਾਂ ਫੁੱਟਦੀਆਂ ਨੇ, ਮੈਂ ਉਹਨਾਂ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਸਾਡੇ ਪੰਜਾਬ ਦੇ ਵਿੱਚ ਉਸ ਤੋਂ ਵੀ ਤਕੜੇ ਤੇ ਦਲੇਰ ਸੂਰਮੇ ਹੋਏ ਆ, ਜਿਨ੍ਹਾਂ ਨੇ ਚੌਂਤੀ ਘੰਟੇ ਪੁਲਿਸ ਮੁਕਾਬਲਾ ਕੀਤਾ ਹੋਇਆ, ਬਹੱਤਰ ਬਹੱਤਰ ਘੰਟੇ ਪੁਲਿਸ ਮੁਕਾਬਲਾ ਕੀਤਾ ਹੋਇਆ। ਇੱਥੋਂ ਤੱਕ ਕਿ ਏ ਕੇ ਸੰਤਾਲੀ ਦੇ ਨਾਲ ਸੀ ਆਰ ਪੀ ਦੇ ਹੈਲੀਕਾਪਟਰ ਵੀ ਥੱਲੇ ਸਿੱਟ ਲਏ ਸੀ ਮਾਂ ਦਿਆਂ ਸ਼ੇਰਾਂ ਨੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਆਪਣੀ ਜਿਹੜੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਤਕੜੇ ਸੂਰਮੇ ਹੋਏ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਘਟਨਾ ਲੈ ਕੇ। ਜਿਵੇਂ ਕਿ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜੀ ਫੈ.ਜ਼ਲ ਜੱਟ ਦੀ ਵੀਡੀਓ ਆ, ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ। ਬਹੁਤ ਲੋਕ ਉਹਦੀਆਂ ਰੀਲਾਂ ਵੀ ਪਾ ਰਹੇ ਆ, ਬਹੁਤ ਸਟੇਟਸ ਵੀ ਲਾ ਰਹੇ ਆ, ਜਿਹਦੇ ਵਿੱਚ ਫੈ.ਜ਼ਲ ਜੱਟ ਇਹ ਬੋਲ ਰਿਹਾ ਕਿ ਕੋਈ ਗੱਲ ਨਹੀਂ, ਆਜੋ ਆਜੋ, ਮੈਂ ਕਿਤੇ ਨਹੀਂ ਭੱਜਦਾ, ਜੇ ਮੈਂ ਭੱਜ ਗਿਆ ਤੇ ਮੈਨੂੰ ਜੱਟ ਨਾ ਕਿਹੋ। ਉਹਨੇ ਆ ਵੀ ਬੋਲ ਬੋਲੇ ਕਿ ਰਿਸ਼ਵਤ ਲੈ ਕੇ ਮਰਨ ਵਾਲੇ ਕਦੇ ਸ਼ਹੀਦ ਨਹੀਂ ਹੁੰਦੇ, ਅਣਖ ਦੀ ਮੌਤ ਮਰਨ ਵਾਲੇ ਸ਼ਹੀਦ ਹੁੰਦੇ ਆ। ਤਾਂ ਸਭ ਤੋਂ ਪਹਿਲਾਂ ਤੁਹਾਡੀ ਜਾਣਕਾਰੀ ਲਈ ਇਹ ਦੱਸ ਦਿੰਦੇ ਆ ਕਿ ਜਿਹੜਾ ਫੈ.ਜ਼ਲ ਜੱਟ ਸੀ, ਉਹਦਾ ਪਿੰਡ ਹੰਝ ਸੀਗਾ, ਗੁਜਰਾਤ ਦਾ ਏਰੀਆ ਸੀਗਾ। ਇਹ ਗੁਜਰਾਤ ਪਾਕਿਸਤਾਨ ਦੇ ਵਿੱਚ ਆ। ਕਈ ਲੋਕ ਭੁਲੇਖੇ ਦੇ ਵਿੱਚ ਵੀ ਸਮਝੀ ਫਿਰਦੇ ਆ ਕਿ ਸ਼ਾਇਦ ਇਹ ਗੁਜਰਾਤ ਇੰਡੀਆ ਵਾਲਾ। ਨਹੀਂ ਜੀ, ਇਹ ਗੁਜਰਾਤ ਪਾਕਿਸਤਾਨ ਦਾ ਏਰੀਆ। ਤੇ ਜਿਹੜੇ ਇਹ ਫੈ.ਜ਼ਲ ਜੱਟ ਹੋਰੀਂ ਸੀਗੇ, ਇਹ ਬਾਈ ਜੀ ਸੱਤ ਭਰਾ ਸੀਗੇ। ਇਹਨਾਂ ਕੋਲੇ ਜ਼ਮੀਨ ਜਾਇਦਾਦ ਵਧੀਆ ਸੀਗੀ। ਤੇ ਜਿਹੜਾ ਇਹ ਫੈ.ਜ਼ਲ ਜੱਟ ਸੀਗਾ, ਇਹ ਛੋਟੇ ਹੁੰਦੇ ਤੋਂ ਹੀ ਥੋੜ੍ਹਾ ਜਿਹਾ ਬਾਹਲੇ ਅੜਬ ਸੁਭਾਅ ਦਾ ਸੀਗਾ। ਇਹ ਬੜਾ ਜਜ਼ਬਾਤੀ ਜਿਹਾ ਬੰਦਾ ਸੀ ਤੇ ਬਹੁਤ ਨਿਧੜਕ ਹੋ ਕੇ ਬੋਲਣ ਵਾਲਾ ਤੇ ਬੜਾ ਦਲੇਰ ਬੰਦਾ ਸੀਗਾ। ਜ਼ਮੀਨ ਜਾਇਦਾਦ ਚੰਗੀ ਸੀ ਬੰਦਿਆਂ ਕੋਲੇ, ਵਧੀਆ ਅਫਸਰਾਂ ਦੇ ਨਾਲ ਇਹਨਾਂ ਦਾ ਬਹਿਣਾ ਉੱਠਣਾ ਸੀਗਾ, ਵਧੀਆ ਲੀਡਰਾਂ 'ਚ ਇਹਨਾਂ ਦੀ ਬਹਿਣੀ ਉੱਠਣੀ ਸੀ। ਤਾਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਜਿਹੜਾ ਇਹ ਫੈ.ਜ਼ਲ ਜੱਟ ਸੀਗਾ, ਇਹਨੇ ਆਪਦੇ ਨਸ਼ੇ ਦੀ ਤਸਕਰੀ ਦਾ ਕੰਮ ਸ਼ੁਰੂ ਕਰ ਲਿਆ। ਤੁਹਾਨੂੰ ਪਤਾ ਕਿ ਜੇ ਕੋਈ ਬੰਦਾ ਨਸ਼ੇ ਦੀ ਤਸਕਰੀ ਸ਼ੁਰੂ ਕਰਦਾ ਤਾਂ ਉਹ ਬੰਦਾ ਇਕੱਲਾ ਇਹ ਕੰਮ ਨਹੀਂ ਕਰ ਸਕਦਾ। ਉਹਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਵੀ ਇਨਵੋਲਵ ਹੁੰਦੇ ਆ, ਕੁਝ ਸਰਕਾਰ ਦੇ ਐਮ ਐਲ ਏ, ਮੰਤਰੀ ਵੀ ਵਿੱਚ ਇਨਵੋਲਵ ਹੁੰਦੇ ਆ। ਜਦੋਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਫੈ.ਜ਼ਲ ਜੱਟ ਨੇ ਇਹ ਨਸ਼ੇ ਦੀ ਤਸਕਰੀ ਦਾ ਕੰਮ ਸ਼ੁਰੂ ਕੀਤਾ, ਹੌਲੀ-ਹੌਲੀ ਉਹਨੇ ਆਪਦੇ ਗਰੁੱਪ ਨੂੰ ਵੱਡਾ ਕੀਤਾ। ਜਦੋਂ ਉਹਨੇ ਆਪਦੇ ਕੰਮ ਦੇ ਵਿੱਚ ਵਾਧਾ ਕੀਤਾ, ਨਸ਼ੇ ਤਸਕਰੀ ਦੇ ਗਰੁੱਪ ਨੂੰ ਵੱਡਾ ਕੀਤਾ, ਤਾਂ ਉਹਨੇ ਪੁਲਿਸ ਮੁਲਾਜ਼ਮਾਂ ਦੇ ਮਹੀਨੇ ਬੰਨ੍ਹੇ।
ਜਿਹੜੇ ਉੱਥੋਂ ਦੇ ਮੰਤਰੀ ਸੰਤਰੀ ਸਨ ਉਹਨਾਂ ਨਾਲ ਸੈਟਿੰਗਾਂ ਕੀਤੀਆਂ। ਤਾਂ ਜਿਹੜਾ ਇਹ ਫੈ.ਜ਼ਲ ਜੱਟ ਸੀਗਾ, ਇਹ ਬਿਲਕੁਲ ਨਿਧੜਕ ਹੋ ਕੇ ਨਸ਼ੇ ਦੀ ਸਮਗਲਿੰਗ ਕਰਦਾ ਸੀਗਾ। ਬਹੁਤ ਵੱਡਾ ਇਸ ਬੰਦੇ ਦਾ ਗਰੁੱਪ ਸੀਗਾ, ਮੰਤਰੀਆਂ ਸੰਤਰੀਆਂ ਨੂੰ ਇਹ ਬੰਦਾ ਆਪਦੀ ਜੇਬ ਦੇ ਵਿੱਚ ਲੈ ਕੇ ਘੁੰਮਦਾ ਸੀਗਾ। ਹੁਣ ਜਿਹੜਾ ਇਹ ਫੈ.ਜ਼ਲ ਜੱਟ ਆ, ਜਿਹੜਾ ਇਹਦਾ ਐਨਕਾਊਂਟਰ ਹੋਇਆ, ਉਹਦਾ ਕਾਰਨ ਬਹੁਤ ਛੋਟਾ ਸੀਗਾ। ਕਾਰਨ ਕੁਝ ਹੋਰ ਬਣਾਇਆ ਗਿਆ, ਲੇਕਿਨ ਸਰਕਾਰ ਦਾ ਮਕਸਦ ਕੁਝ ਹੋਰ ਸੀਗਾ। ਜਿਹੜਾ ਹੁਣ ਇਹ ਫੈ.ਜ਼ਲ ਜੱਟ ਸੀਗਾ, ਇਹਨਾਂ ਦਾ ਕਹਿੰਦਾ ਪਰਿਵਾਰ ਬਹੁਤ ਵੱਡਾ ਸੀਗਾ, ਸੱਤ ਭਰਾ ਸੀਗੇ, ਉੱਪਰੋਂ ਸਮਗਲਿੰਗ ਕਰਦਾ ਸੀਗਾ, ਲੀਡਰਾਂ ਨਾਲ ਵੀ ਵਧੀਆ ਬਹਿਣੀ ਉੱਠਣੀ ਸੀ, ਪੁਲਿਸ ਦੇ ਅਫਸਰਾਂ ਨਾਲ ਵਧੀਆ ਬਹਿਣੀ ਉੱਠਣੀ ਸੀ। ਤਾਂ ਇਹਦਾ ਏਰੀਏ ਦੇ ਵਿੱਚ ਦਬਦਬਾ ਵੀ ਬਹੁਤ ਜ਼ਿਆਦਾ ਸੀ, ਜਿੱਥੋਂ ਲੰਘਦਾ ਸੀ ਉੱਥੋਂ ਹੀ ਇਸ ਬੰਦੇ ਨੂੰ ਸਲੂਟ ਵੱਜਦੇ ਸੀਗੇ। ਪਰ ਕਹਿਣ ਦੇ ਵਿੱਚ ਇਹ ਵੀ ਖਬਰ ਆਈ ਹੈ ਕਿ ਜਿਹੜਾ ਇਹ ਬੰਦਾ ਸੀਗਾ, ਇਹਦੀ ਜਿਹੜੀ ਪਰਸਨਲ ਗੱਡੀ ਹੁੰਦੀ ਸੀ, ਪਰਸਨਲ ਗੱਡੀ ਦੇ ਵਿੱਚ ਇਹਦੇ ਨਾਲ ਇਹਦਾ ਭਤੀਜਾ ਹਮੇਸ਼ਾ ਮੌਜੂਦ ਹੁੰਦਾ ਸੀਗਾ। ਜਿੰਨਾ ਵੀ ਪੈਸਾ ਧੇਲਾ ਸੀਗਾ, ਉਹਦਾ ਸਾਰਾ ਹਿਸਾਬ ਕਿਤਾਬ ਇਹਦਾ ਭਤੀਜਾ ਨਾਲ ਰੱਖਦਾ ਸੀਗਾ। ਇਹ ਬਾਹਰ ਦੇ ਬੰਦੇ ਨੂੰ ਬਹੁਤ ਘੱਟ ਆਪਦਾ ਭੇਤ ਦਿੰਦਾ ਸੀਗਾ। ਜਿਹੜੇ ਇਹਦੇ ਗਨਮੈਨ ਹੁੰਦੇ ਸੀਗੇ ਜਾਂ ਹੋਰ ਮਿੱਤਰ ਪਿਆਰੇ ਹੁੰਦੇ ਸੀ, ਉਹ ਹੋਰਾਂ ਗੱਡੀਆਂ ਦੇ ਵਿੱਚ ਹੁੰਦੇ ਸੀਗੇ ਮੌਜੂਦ। ਜ਼ਿਆਦਾਤਰ ਫੈ.ਜ਼ਲ ਜੱਟ ਆਪ ਦੀ ਗੱਡੀ ਵੀ ਆਪ ਚਲਾਉਂਦਾ ਸੀ, ਇਹਦਾ ਭਤੀਜਾ ਚੌਵੀ ਘੰਟੇ ਇਹਦੇ ਨਾਲ ਮੌਜੂਦ ਰਹਿੰਦਾ ਸੀਗਾ। ਚਾਚੇ ਭਤੀਜੇ ਦਾ ਆਪਸ ਦੇ ਵਿੱਚ ਪਿਆਰ ਵੀ ਬਹੁਤ ਜ਼ਿਆਦਾ ਸੀਗਾ। ਹੁਣ ਇਹਨੂੰ ਮਰਾਉਣ ਦਾ ਕਾਰਨ ਇਹ ਸੀਗਾ, ਫੈ.ਜ਼ਲ ਜੱਟ ਦਾ ਇੱਕ ਤਾਂ ਦਬਦਬਾ ਬਹੁਤ ਸੀ ਏਰੀਏ ਦੇ ਵਿੱਚ, ਦੂਜੇ ਪਾਸੇ ਉਹ ਬੰਦਾ ਫਾਈਨੈਂਸ਼ੀਅਲੀ ਬਹੁਤ ਮਜ਼ਬੂਤ ਹੋ ਚੁੱਕਿਆ ਸੀ। ਤਾਂ ਫੈ.ਜ਼ਲ ਜੱਟ ਨੇ ਵਿੱਚੋਂ ਵਿੱਚ ਐਮਐਲਏ ਦੇ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ, ਵੱਡੇ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਜਿਹੜਾ ਫੈ.ਜ਼ਲ ਜੱਟ ਸੀਗਾ, ਉਹ ਮੁੱਖ ਮੰਤਰੀ ਬਣਨ ਦਾ ਸੁਪਨਾ ਲੈ ਰਿਹਾ ਸੀਗਾ। ਉਹ ਚਾਹੁੰਦਾ ਸੀਗਾ ਕਿ ਮੈਂ ਹੁਣ ਮੁੱਖ ਮੰਤਰੀ ਬਣੂੰਗਾ ਇੱਥੋਂ ਦਾ। ਤਾਂ ਜਦੋਂ ਇਹ ਗੱਲ ਸਰਕਾਰ ਦੇ ਵੱਡੇ ਮੰਤਰੀਆਂ ਤੱਕ ਪਹੁੰਚੀ ਕਿ ਫੈ.ਜ਼ਲ ਜੱਟ ਅੰਦਰੋਂ ਅੰਦਰੀ ਇਸ ਗੱਲ ਦੀ ਤਿਆਰੀ ਕਰ ਰਿਹਾ, ਸਾਡੇ ਐਮਐਲਏ ਨੂੰ ਮਿਲ ਰਿਹਾ, ਵੱਡੇ ਅਫਸਰਾਂ ਨੂੰ ਮਿਲ ਰਿਹਾ, ਤਾਂ ਤੁਹਾਨੂੰ ਪਤਾ ਕਿ ਜਿਹੜੇ ਮੰਤਰੀ ਹੁੰਦੇ ਆ, ਇਹਨਾਂ ਨੂੰ ਕੁਰਸੀ ਆਪਦੀ ਜਾਨ ਤੋਂ ਪਿਆਰੀ ਹੁੰਦੀ ਆ, ਕੁਰਸੀ ਪਿੱਛੇ ਇਹ ਲਾਸ਼ਾਂ ਦੇ ਢੇਰ ਵੀ ਲਾ ਦਿੰਦੇ ਆ। ਤਾਂ ਜਿਹੜੇ ਵੱਡੇ ਮੰਤਰੀ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਜੇ ਫੈ.ਜ਼ਲ ਜੱਟ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਗਿਆ ਤੇ ਸਾਡੀ ਉਹਨੇ ਸਾਰੀ ਉਮਰ ਵਾਰੀ ਨਹੀਂ ਆਉਣ ਦੇਣੀ। ਇੱਕ ਬੰਦਾ ਦਲੇਰ ਬਹੁਤ ਆ ਤੇ ਦੂਜੀ ਗੱਲ ਇਹ ਆ ਕਿ ਬੰਦਾ ਫਾਈਨੈਂਸ਼ੀਅਲੀ ਤੌਰ ਤੇ ਬਹੁਤ ਮਜ਼ਬੂਤ ਆ। ਚਲੋ ਜੀ, ਸਰਕਾਰ ਵਿੱਚੋਂ ਵਿੱਚ ਫੈ.ਜ਼ਲ ਜੱਟ ਨੂੰ ਖਤਮ ਕਰਨਾ ਚਾਹੁੰਦੀ ਸੀਗੀ। ਤਾਂ ਉਹਦਾ ਬਹਾਨਾ ਕਿਵੇਂ ਬਣਿਆ ਕਿ ਇਹਨਾਂ ਦੀ ਇੱਕ ਸਬਜ਼ੀ ਮੰਡੀ ਆ ਸ਼ਹਿਰ ਦੇ ਵਿੱਚ, ਉੱਥੇ ਦੋ ਗਰੁੱਪਾਂ ਦੀ ਲੜਾਈ ਹੁੰਦੀ ਆ, ਫੈ.ਜ਼ਲ ਜੱਟ ਦੀ ਤੇ ਇੱਕ ਹੋਰ ਗਰੁੱਪ ਹੁੰਦਾ, ਉਹ ਵੀ ਨਸ਼ੇ ਤਸਕਰੀ ਵਾਲਾ ਗਰੁੱਪ ਹੁੰਦਾ। ਇਹਨਾਂ ਦੋਵਾਂ ਗਰੁੱਪਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਆ ਤੇ ਉਸ ਲੜਾਈ ਦੇ ਵਿੱਚ ਇੱਕ ਪੁਲਿਸ ਵਾਲਾ ਮਾਰਿਆ ਜਾਂਦਾ। ਜਦੋਂ ਬਾਈ ਜੀ ਉਹ ਪੁਲਿਸ ਵਾਲਾ ਮਾਰਿਆ ਜਾਂਦਾ, ਤਾਂ ਜਿਹੜਾ ਹੀ ਉਹਦੀ ਐਫ ਆਈ ਆਰ ਹੁੰਦੀ ਆ, ਉਹ ਫੈ.ਜ਼ਲ ਜੱਟ ਦੇ ਨਾਮ ਤੇ ਕੱਟ ਦਿੱਤੀ ਜਾਂਦੀ ਆ ਕਿ ਫੈ.ਜ਼ਲ ਜੱਟ ਨੇ ਉਹਨੂੰ ਫਾਇਰ ਮਾਰ ਕੇ ਮਾਰਿਆ, ਇਹ ਕਤਲ ਫੈ.ਜ਼ਲ ਜੱਟ ਨੇ ਕੀਤਾ। ਜਦੋਂ ਪੁਲਿਸ ਦੀ ਇਨਕੁਆਇਰੀ ਹੁੰਦੀ ਹੈ, ਫੈ.ਜ਼ਲ ਜੱਟ ਤੱਕ ਪਹੁੰਚਦੀ ਹੈ, ਤਾਂ ਫੈ.ਜ਼ਲ ਜੱਟ ਇਹ ਕਹਿੰਦਾ ਕਿ ਮੈਂ ਇਹਦਾ ਕਤਲ ਨਹੀਂ ਕੀਤਾ, ਕਿ ਮੈਂ ਉੱਥੇ ਕੋਈ ਫਾਇਰ ਨਹੀਂ ਕੀਤਾ, ਉਸ ਟਾਈਮ ਤੇ ਮੇਰੇ ਕੋਲੇ ਅਸਲਾ ਨਹੀਂ ਸੀਗਾ। ਚਲੋ ਜੀ, ਪੁਲਿਸ ਨੇ ਉਹ ਗੱਲ ਨਹੀਂ ਮੰਨੀ ਸੀ ਕਿਉਂਕਿ ਸਰਕਾਰ ਦੀ ਨੀਤ ਸੀ ਉਹਨੂੰ ਖਤਮ ਕਰਨ ਦੀ। ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਪੁਲਿਸ ਚੜ੍ਹ ਕੇ ਆਉਂਦੀ ਆ। ਤੁਸੀਂ ਆਪ ਸਿਆਣੇ ਹੋ ਕਿ ਕਿਸੇ ਵੀ ਬੰਦੇ ਨੂੰ ਗ੍ਰਿਫਤਾਰ ਕਰਨਾ ਹੋਵੇ ਤਾਂ ਇੰਨੀ ਪੁਲਿਸ ਚੜ੍ਹ ਕੇ ਨਹੀਂ ਆਉਂਦੀ। ਤਾਂ ਫੈ.ਜ਼ਲ ਜੱਟ ਤੇ ਬਹੁਤ ਸਾਰੀ ਪੁਲਿਸ ਹਜ਼ਾਰਾਂ ਦੀ ਗਿਣਤੀ ਵਿੱਚ ਚੜ੍ਹ ਕੇ ਆਉਂਦੀ ਆ, ਬਹੁਤ ਸਾਰੀਆਂ ਗੱਡੀਆਂ ਲਿਆਂਦੀਆਂ ਜਾਂਦੀਆਂ ਨੇ ਉਹਨੂੰ ਗ੍ਰਿਫਤਾਰ ਕਰਨ ਲਈ।
ਤਾਂ ਹੁਣ ਜਿਹੜਾ ਫੈ.ਜ਼ਲ ਜੱਟ ਸੀਗਾ, ਉਹ ਵੀ ਭੇਤੀ ਸੀ ਪੁਲਿਸ ਦਾ। ਉਹਨੂੰ ਪਤਾ ਸੀਗਾ ਕਿ ਜਿਹੜੀ ਇੰਨੀ ਪੁਲਿਸ ਆ ਚੁੱਕੀ ਆ, ਇਹ ਮੈਨੂੰ ਗ੍ਰਿਫਤਾਰ ਕਰਨਾ ਨਹੀਂ ਆਈ, ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ ਹੀ ਕਰਨਾ। ਇਸ ਕਰਕੇ ਫੈ.ਜ਼ਲ ਜੱਟ ਨੇ ਇਹ ਕਿਹਾ ਕਿ ਜਿਹੜੇ ਰਿਸ਼ਵਤ ਲੈ ਕੇ ਮਰਦੇ ਨੇ ਉਹ ਸ਼ਹੀਦ ਨਹੀਂ ਹੁੰਦੇ, ਜਿਹੜੇ ਅਣਖ ਦੀ ਮੌਤ ਮਰਦੇ ਨੇ ਉਹ ਬੰਦੇ ਸ਼ਹੀਦ ਹੁੰਦੇ ਨੇ। ਕੋਈ ਗੱਲ ਨਹੀਂ, ਆ ਜਾਓ ਆ ਜਾਓ, ਮੈਂ ਕਿਤੇ ਭੱਜਣ ਵਾਲਾ ਹੈ ਨਹੀਂ, ਜੇ ਮੈਂ ਭੱਜਿਆ ਤੇ ਮੈਨੂੰ ਜੱਟ ਨਾ ਕਿਹੋ। ਉਸ ਟਾਈਮ ਤੇ ਫੈ.ਜ਼ਲ ਜੱਟ ਦੇ ਡੇਰੇ ਦੇ ਵਿੱਚ ਸਿਰਫ ਚਾਰ ਜਣੇ ਮੌਜੂਦ ਸੀਗੇ। ਇੱਕ ਇਹਦਾ ਭਤੀਜਾ ਸੀਗਾ ਤੇ ਦੋ ਇਹਦੇ ਹੋਰ ਯਾਰ ਮਿੱਤਰ ਸੀ ਜਿਨ੍ਹਾਂ ਨਾਲ ਇਹਦੀ ਬਹੁਤ ਗੂੜ੍ਹੀ ਯਾਰੀ ਸੀਗੀ। ਪਰ ਇਹਨਾਂ ਕੋਲੇ ਉਸ ਡੇਰੇ ਦੇ ਵਿੱਚ ਅਸਲਾ ਬਹੁਤ ਵੱਡੀ ਤਾਦਾਦ ਦੇ ਵਿੱਚ ਮੌਜੂਦ ਸੀਗਾ। ਜਦੋਂ ਪੁਲਿਸ ਨੂੰ ਇਹ ਲਲਕਾਰਾ ਮਾਰਦਾ ਤੇ ਪੁਲਿਸ ਦੇ ਕੰਨ ਖੜੇ ਹੋ ਜਾਂਦੇ ਆ ਕਿ ਇਹ ਬੰਦਾ ਹਾਰ ਮੰਨਣ ਵਾਲਾ ਨਹੀਂਗਾ। ਹੁਣ ਉੱਥੋਂ ਦੇ ਮੀਡੀਆ ਦੇ ਮੁਤਾਬਕ ਕਹਿੰਦੇ ਆ ਵੀ ਇੱਕ ਲੱਖ ਗੋਲੀ ਚੱਲੀ, ਇੱਕ ਲੱਖ ਦੇ ਵਿੱਚੋਂ ਚਾਲੀ ਹਜ਼ਾਰ ਗੋਲੀ ਪੁਲਿਸ ਨੇ ਚਲਾਈ ਤੇ ਸੱਠ ਹਜ਼ਾਰ ਜਿਹੜੀ ਗੋਲੀ ਚੱਲੀ ਆ ਉਹ ਫੈ.ਜ਼ਲ ਜੱਟ ਵੱਲੋਂ ਚੱਲੀ ਆ। ਪਰ ਕਿਤੇ ਨਾ ਕਿਤੇ ਮੈਨੂੰ ਇਹ ਜਿਹੜਾ ਉਹਨਾਂ ਦਾ ਅੰਕੜਾ ਕੱਢਿਆ ਇਹ ਸਹੀ ਨਹੀਂ ਲੱਗਦਾ, ਕਿਉਂਕਿ ਜਿਹੜੀ ਪੁਲਿਸ ਆ ਉਹ ਐਡੀ ਵੱਡੀ ਤਾਦਾਦ ਦੇ ਵਿੱਚ ਹੋਵੇ ਤੇ ਇੱਕ ਪਾਸੇ ਚਾਰ ਹਜ਼ਾਰ ਬੰਦਾ ਹੋਵੇ ਤੇ ਅਸਲਾ ਪੁਲਿਸ ਕੋਲ ਵੀ ਘੱਟ ਨਹੀਂ ਸੀਗਾ। ਪਰ ਇਹ ਚਲੋ ਜੀ ਉਹਨਾਂ ਨੇ ਕੋਈ ਗਲਤ ਅੰਕੜਾ ਕੱਢ ਦਿੱਤਾ ਹੋਊਗਾ। ਉਸ ਤੋਂ ਬਾਅਦ ਜਦੋਂ ਫੈ.ਜ਼ਲ ਜੱਟ ਨੇ ਜਿਹੜੀ ਪੁਲਿਸ ਨੇ ਘੇਰਾ ਪਾਇਆ, ਜਦੋਂ ਉਹਨਾਂ ਨੂੰ ਕੋਈ ਵੀ ਰਾਹ ਨਾ ਦਿੱਤਾ, ਤਾਂ ਉਸ ਤੋਂ ਬਾਅਦ ਉੱਥੋਂ ਦੀ ਪੁਲਿਸ ਨੇ ਹੈਲੀਕਾਪਟਰ ਮੰਗਾਏ, ਆਪਦੀ ਫੌਜ ਨੂੰ ਮੰਗਾਇਆ, ਤਾਂ ਹੈਲੀਕਾਪਟਰਾਂ ਦੇ ਨਾਲ ਉੱਪਰੋਂ ਛੱਤ ਦੇ ਉੱਪਰੋਂ ਫਾਇਰ ਮਾਰੇ ਗਏ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਊਗੀ ਕਿ ਛੱਤ ਨੂੰ ਜਮਾਂ ਛਾਨਣੀ ਬਣਾ ਦਿੱਤਾ ਗਿਆ। ਜਦੋਂ ਛੱਤ ਦੇ ਉੱਪਰੋਂ ਫਾਇਰ ਚੱਲੇ, ਜਦੋਂ ਚਾਰੇ ਪਾਸੇ ਪੁਲਿਸ ਨੇ ਫਾਇਰਿੰਗ ਕੀਤੀ, ਤਾਂ ਉਹ ਚਾਰੇ ਬੰਦੇ ਉਸ ਪੁਲਿਸ ਮੁਕਾਬਲੇ 'ਚ ਮਾਰੇ ਗਏ। ਜਿਹੜਾ ਭਤੀਜਾ ਸੀਗਾ ਉਹਨੇ ਵੀ ਬਿਲਕੁਲ ਆਪਦੇ ਚਾਚੇ ਤੋਂ ਪਾਸਾ ਨਹੀਂ ਵੱਟਿਆ। ਚਲੋ ਜੀ ਉਹ ਚਾਰੇ ਮਾਰੇ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਆ ਉਹ ਡੇਰੇ ਦੇ ਅੰਦਰ ਦਾਖਲ ਹੁੰਦੀ ਆ, ਕਿਉਂਕਿ ਏਡਾ ਵੱਡਾ ਸਮਗਲਰ ਬੰਦਾ ਸੀਗਾ, ਡੇਰੇ ਵਿੱਚ ਬਹੁਤ ਕੀਮਤੀ ਸਮਾਨ ਸੀ ਉਸ ਬੰਦੇ ਕੋਲੇ। ਚਲੋ ਜੀ ਉਹ ਸਾਰਾ ਕੀਮਤੀ ਸਮਾਨ ਪੁਲਿਸ ਆਪਦੇ ਅੰਡਰ ਕਰ ਲੈਂਦੀ ਆ। ਉਸ ਤੋਂ ਬਾਅਦ ਉਹ ਡੇਰੇ ਨੂੰ ਅੱਗ ਲਾ ਦਿੱਤੀ ਜਾਂਦੀ ਆ। ਅੱਗ ਲਾਉਣ ਤੋਂ ਬਾਅਦ ਪੁਲਿਸ ਕੀ ਕਰਦੀ ਆ, ਉਸ ਚਾਚੇ ਭਤੀਜੇ ਦੀ ਲਾਸ਼ ਨੂੰ ਗੱਡੀ ਉੱਪਰ ਰੱਖ ਕੇ ਸਾਰੇ ਪਿੰਡ ਦੇ ਵਿੱਚੋਂ ਘੁਮਾ ਕੇ ਲੈ ਕੇ ਜਾਂਦੀ ਆ ਕਿ ਜਿਹੜੇ ਪਿੰਡ ਦੇ ਲੋਕ ਆ ਇਹਨਾਂ ਦੇ ਦਿਲ ਦੇ ਵਿੱਚ ਖੌਫ ਪੈਦਾ ਹੋਵੇ ਕਿ ਆਹ ਤੁਹਾਡਾ ਫੈ.ਜ਼ਲ ਜੱਟ ਮਾਰਿਆ ਪਿਆ ਤੇ ਅਸੀਂ ਵੇਖੋ ਉਹਨੂੰ ਕਿਵੇਂ ਮਾਰ ਕੇ ਲੈ ਕੇ ਜਾ ਰਹੇ ਹਾਂ, ਕਿ ਗਾਂਹ ਤੋਂ ਕੋਈ ਇਹੋ ਜਿਹਾ ਫੈ.ਜ਼ਲ ਜੱਟ ਨਾ ਪੈਦਾ ਹੋਵੇ ਜਿਹੜਾ ਕਿ ਮੁੱਖ ਮੰਤਰੀ ਦੇ ਕੁਰਸੀ ਤੇ ਬਹਿਣ ਦੇ ਸੁਪਨੇ ਲੈਣ ਲੱਗ ਜੇ। ਤੇ ਸਤਾਰਾਂ ਘੰਟੇ ਉਹ ਪੁਲਿਸ ਮੁਕਾਬਲਾ ਚੱਲਦਾ। ਹੁਣ ਉਹ ਸੋਸ਼ਲ ਮੀਡੀਆ ਤੇ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਿਹਾ ਤੇ ਨਵੀਆਂ ਨਵੀਆਂ ਜਿਨ੍ਹਾਂ ਦੇ ਮੁੱਛਾਂ ਫੁੱਟੀਆਂ ਨੇ ਬੜੇ ਸਟੇਟਸ ਲਾਉਂਦੇ, ਬੜੀਆਂ ਪੱਟਾਂ ਤੇ ਥਾਪੀਆਂ ਮਾਰਦੇ ਆ, ਅਗੇ ਫੈ.ਜ਼ਲ ਜੱਟ ਨੇ ਇਹ ਕਰਤਾ ਜੀ, ਉਹ ਕਰਤਾ। ਪਹਿਲੀ ਗੱਲ ਇਹ ਆ ਕਿ ਫੈ.ਜ਼ਲ ਜੱਟ ਬਾਰੇ ਮੈਂ ਤਾਂ ਦੱਸਿਆ, ਬੇਸ਼ੱਕ ਉਹ ਚਿੱਟੇ ਦਾ ਸਮਗਲਰ ਸੀਗਾ, ਉਹਨੇ ਕੋਈ ਚੰਗਾ ਕੰਮ ਨਹੀਂ ਸੀ ਕੀਤਾ, ਪਰ ਜਿਹੜਾ ਉਹ ਚਾਚੇ ਭਤੀਜੇ ਦਾ ਪਿਆਰ ਸੀਗਾ, ਮੈਂ ਉਹਦੇ ਕਰਕੇ ਇਹ ਵੀਡੀਓ ਪਾਈ ਆ, ਉਹਦੀ ਦਲੇਰੀ ਦੀ ਵੀਡੀਓ ਪਾਈ ਆ ਕਿ ਵਾਕਈ ਉਹ ਬੰਦਾ ਦਲੇਰ ਸੀ। ਅੱਜ ਕੱਲ੍ਹ ਤਾਂ ਚਾਚੇ ਆਪਦੇ ਭਤੀਜਿਆਂ ਨੂੰ ਵੇਖ ਕੇ ਨਹੀਂ ਜਰਦੇ, ਅੱਜ ਕੱਲ੍ਹ ਭਤੀਜੇ ਚਾਚਿਆਂ ਨੂੰ ਵੇਖ ਕੇ ਨਹੀਂ ਜਰਦੇ, ਤੇ ਉਹ ਵੇਖੋ ਚਾਚੇ ਭਤੀਜੇ ਨੇ ਆਪਦੀ ਜੋਟੀ ਨਹੀਂ ਛੱਡੀ, ਆਪਦੀ ਯਾਰੀ ਨਹੀਂ ਤੋੜੀ, ਮੌਤ ਨੂੰ ਗਲੇ ਲਾ ਲਿਆ। ਦੂਜੇ ਪਾਸੇ ਮੈਂ ਇਹ ਗੱਲ ਦੱਸਣਾ ਚਾਹੁੰਦਾ ਕਿ ਤੁਸੀਂ ਸਤਾਰਾਂ ਘੰਟਿਆਂ ਦੇ ਪੁਲਿਸ ਮੁਕਾਬਲੇ ਨੂੰ ਬੜਾ ਵੱਡਾ ਸਮਝ ਰਹੇ ਹੋ।
ਪਰ ਜਿਹੜੀ ਨਵੀਂ ਪੀੜ੍ਹੀ ਹੈ, ਮੈਂ ਉਹਨਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਸੂਰਮੇ ਹੋਏ ਆ, ਜਿਨ੍ਹਾਂ ਨੇ ਇਸ ਤੋਂ ਵੀ ਦੁੱਗਣੇ ਦੁੱਗਣੇ ਘੰਟਿਆਂ ਦੇ ਪੁਲਿਸ ਮੁਕਾਬਲੇ ਕੀਤੇ ਆ। ਤੁਸੀਂ ਕਦੇ YouTube ਤੇ ਜਾਂ Google ਤੇ ਜਾ ਕੇ ਸਰਚ ਮਾਰ ਕੇ ਦੇਖਿਓ ਭਾਈ ਗੁਰਬਚਨ ਸਿੰਘ ਮਾਣੋਚਾਲ ਬਾਰੇ। ਉਹਨਾਂ ਨੇ ਚੌਂਤੀ ਘੰਟੇ ਪੁਲਿਸ ਮੁਕਾਬਲਾ ਕੀਤਾ। ਪੁਲਿਸ ਮੁਕਾਬਲਾ ਕੀਤਾ ਵੀ ਦੇਖੋ ਕਿਵੇਂ, ਕੋਈ ਉਹਨਾਂ ਦੀ ਤਿਆਰੀ ਨਹੀਂ ਸੀ, ਅਚਾਨਕ ਪੁਲਿਸ ਆ ਕੇ ਘੇਰਾ ਪਾ ਲੈਂਦੀ ਆ, ਸੀਆਰਪੀ ਚੜ੍ਹ ਕੇ ਆ ਜਾਂਦੀ ਆ। ਤਾਂ ਕਹਿੰਦੇ ਆ ਕਿ ਜਿਹੜੇ ਭਾਈ ਗੁਰਬਚਨ ਸਿੰਘ ਮਾਣੋਚਾਲ ਸੀਗੇ, ਉਹ ਆਪਣੇ ਪਿੰਡ ਰਟੌਲ ਦੇ ਵਿੱਚ ਆਏ ਹੋਏ ਸੀਗੇ ਤੇ ਘਰ ਦੇ ਵਿੱਚ ਮੌਜੂਦ ਸੀ। ਉਸ ਘਰ ਦੇ ਵਿੱਚ ਹੋਰ ਵੀ ਪਰਿਵਾਰ ਮੌਜੂਦ ਸੀਗਾ। ਜਦੋਂ ਭਾਈ ਗੁਰਬਚਨ ਸਿੰਘ ਮਾਣੋਚਾਲ ਜੀ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਮੈਨੂੰ ਪੁਲਿਸ ਦਾ ਘੇਰਾ ਪੈ ਚੁੱਕਿਆ, ਸੀਆਰਪੀ ਬਹੁਤ ਵੱਡੀ ਮਾਤਰਾ 'ਚ ਚੜ੍ਹ ਕੇ ਆ ਗਈ ਆ, ਤਾਂ ਜਿਹੜੇ ਭਾਈ ਗੁਰਬਚਨ ਸਿੰਘ ਮਾਣੋਚਾਲ ਜੀ ਹੋਰੀ ਸੀਗੇ, ਉਹਨਾਂ ਨੇ ਕੋਠੇ ਚੜ੍ਹ ਕੇ ਲਲਕਾਰਾ ਮਾਰ ਕੇ ਪੁਲਿਸ ਨੂੰ ਇਹ ਕਿਹਾ ਸੀਗਾ ਕਿ ਮੈਂ ਇਸ ਘਰ ਦੇ ਅੰਦਰ ਵੜ ਕੇ ਨਹੀਂ ਫਾਇਰਿੰਗ ਕਰਨੀ ਤੇ ਨਾ ਹੀ ਤੁਸੀਂ ਅਜੇ ਕੋਈ ਫਾਇਰ ਕਰਿਓ, ਕਿਉਂਕਿ ਇਸ ਘਰ ਦੇ ਵਿੱਚ ਪਰਿਵਾਰ ਮੌਜੂਦ ਆ ਤੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਕਿਸੇ ਦੇ ਪਰਿਵਾਰ ਦੇ ਆਂਚ ਵੀ ਆਵੇ। ਮੈਂ ਮੈਦਾਨ ਦੇ ਵਿੱਚ ਆ ਕੇ ਲੜੂੰਗਾ, ਮੈਂ ਭੱਜਣ ਵਾਲਿਆਂ ਚੋਂ ਹੈਗਾ ਨਹੀਂਗਾ। ਤੇ ਗੁਰੂ ਦੇ ਜੈਕਾਰੇ ਛੱਡਣ ਤੋਂ ਬਾਅਦ ਜਿਹੜੇ ਭਾਈ ਗੁਰਬਚਨ ਸਿੰਘ ਮਾਣੋਚਾਲ ਹੋਰੀ ਸੀ, ਸਾਹਮਣੇ ਮੱਕੀ ਦਾ ਖੇਤ ਸੀ ਤੇ ਭੱਜ ਕੇ ਉਹ ਮੱਕੀ ਦੇ ਖੇਤ ਦੇ ਵਿੱਚ ਵੜ ਗਏ। ਮੱਕੀ ਦੇ ਖੇਤ 'ਚ ਵੜ ਕੇ ਫਾਇਰਿੰਗ ਸ਼ੁਰੂ ਹੁੰਦੀ ਆ ਤੇ ਬਹੁਤ ਵੱਡੀ ਤਦਾਦ ਦੇ ਵਿੱਚ ਗੁਰਬਚਨ ਸਿੰਘ ਮਾਣੋਚਾਲ ਨੇ ਪੁਲਿਸ ਕਰਮਚਾਰੀਆਂ ਨੂੰ ਨੁਕਸਾਨ ਪਹੁੰਚਾਇਆ ਤੇ ਚਾਲੀ ਲੱਖ ਰੁਪਏ ਦਾ ਉਹਨਾਂ ਦੇ ਸਿਰ ਤੇ ਇਨਾਮ ਰੱਖਿਆ ਹੋਇਆ ਸੀ। ਤੇ ਇਹ ਵੀ ਗੱਲਾਂ ਲਿਖੀਆਂ ਹੋਈਆਂ ਨੇ ਕਿ ਚੌਂਤੀ ਘੰਟੇ ਉਹ ਪੁਲਿਸ ਮੁਕਾਬਲਾ ਹੁੰਦਾ ਤੇ ਚੌਂਤੀ ਘੰਟਿਆਂ ਬਾਅਦ ਭਾਈ ਗੁਰਬਚਨ ਸਿੰਘ ਮਾਣੋਚਾਲ ਜੀ ਨੇ ਸ਼ਹੀਦੀ ਪਾਈ। ਉਸ ਤੋਂ ਬਾਅਦ ਭਾਈ ਸੀਤਲ ਸਿੰਘ ਮੱਤੇਵਾੜਾ ਦਾ ਇਤਿਹਾਸ ਕਦੇ ਪੜ੍ਹ ਲਿਓ, ਗੂਗਲ ਤੇ ਜਾ ਕੇ ਜਾਂ YouTube ਤੇ ਸਰਚ ਕਰਕੇ ਦੇਖ ਲਿਓ। ਜਿਹੜੇ ਭਾਈ ਸੀਤਲ ਸਿੰਘ ਮੱਤੇਵਾੜ ਸਨ, ਉਹਨਾਂ ਨੇ ਤਾਂ ਕਹਿੰਦੇ ਕਮਾਲ ਹੀ ਕਰਤੀ। ਘੱਟੋ ਘੱਟ ਬਹੱਤਰ ਘੰਟਿਆਂ ਦਾ ਪੁਲਿਸ ਮੁਕਾਬਲਾ ਉਹਨਾਂ ਦਾ ਹੋਇਆ। ਕਦੇ ਉਹਨਾਂ ਦੀ ਹਿਸਟਰੀ ਬਾਰੇ ਪੜ੍ਹ ਕੇ ਦੇਖਿਓ। ਜਦੋਂ ਤੁਸੀਂ ਇਹੋ ਜਿਹੇ ਯੋਧਿਆਂ ਦੀ ਹਿਸਟਰੀ ਪੜ੍ਹੋਗੇ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ, ਤੁਹਾਡੇ ਖੂਨ ਦੇ ਉਬਾਲ ਵੱਜਣਗੇ। ਤੁਸੀਂ ਆਪਣੇ ਆਪ ਤੇ ਫਖਰ ਮਹਿਸੂਸ ਕਰੋਗੇ ਕਿ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਬੱਬਰ ਸ਼ੇਰ ਵੀ ਮਾਵਾਂ ਨੇ ਜੰਮੇ ਸੀਗੇ। ਕਦੇ ਭਾਈ ਅਵਤਾਰ ਸਿੰਘ ਬ੍ਰਹਮਾ ਬਾਰੇ ਪੜ੍ਹ ਕੇ ਦੇਖਿਓ। ਸਿਰਫ ਚਾਰ ਪੰਜ ਸਾਥੀ ਸੀਗੇ, ਜਦੋਂ ਕਿ ਇਹਨਾਂ ਨੂੰ ਬਹੁਤ ਵੱਡਾ ਪੁਲਿਸ ਦਾ ਤੇ ਸੀਆਰਪੀ ਦਾ ਘੇਰਾ ਪੈ ਜਾਂਦਾ, ਬਹੁਤ ਵੱਡੀ ਮਾਤਰਾ ਵਿੱਚ ਪੁਲਿਸ ਚੜ੍ਹ ਕੇ ਆ ਜਾਂਦੀ ਆ, ਹਥਿਆਰਾਂ ਨਾਲ ਲੈਸ ਹੋ ਕੇ ਆਉਂਦੀ ਆ, ਫਾਇਰਿੰਗ ਸ਼ੁਰੂ ਹੁੰਦੀ ਆ ਤੇ ਉਸ ਤੋਂ ਬਾਅਦ ਸੀਆਰਪੀ ਦੇ ਵੱਡੇ ਅਫਸਰ ਹੈਲੀਕਾਪਟਰ ਲੈ ਕੇ ਆਉਂਦੇ ਆ ਕਿ ਦੇਖਿਆ ਜਾਵੇ ਕਿ ਭਾਈ ਇਹ ਸਿੰਘ ਕਿੱਥੇ ਕਿੱਥੇ ਲੁਕੇ ਹੋਏ ਆ। ਜਦੋਂ ਸੀਆਰਪੀ ਦੇ ਵੱਡੇ ਅਫਸਰ ਹੈਲੀਕਾਪਟਰ ਲੈ ਕੇ ਆਉਂਦੇ ਆ, ਜਦੋਂ ਹੈਲੀਕਾਪਟਰ ਥੋੜਾ ਜਿਹਾ ਨੀਵਾਂ ਕਰਦੇ ਆ ਤੇ ਭਾਈ ਅਵਤਾਰ ਸਿੰਘ ਬ੍ਰਹਮਾ ਹੋਰੀ ਚਾਰ ਪੰਜ ਸਾਥੀ ਬੈਠੇ ਸੀਗੇ ਧਾਕ ਲਾ ਕੇ, ਤੇ ਮਾਂ ਦੇ ਸ਼ੇਰਾਂ ਨੇ ਏ ਕੇ ਸੰਤਾਲੀ ਦੇ ਫਾਇਰ ਮਾਰ-ਮਾਰ ਕੇ ਸੀਆਰਪੀ ਦਾ ਹੈਲੀਕਾਪਟਰ ਥੱਲੇ ਸਿੱਟ ਲਿਆ ਸੀ। ਪੁਲਿਸ ਵਾਲਿਆਂ ਦੀਆਂ ਭਾਜੜਾਂ ਪੈ ਗਈਆਂ ਸੀ। ਇਹਨਾਂ ਸਿੰਘਾਂ ਦਾ ਨਾਮ ਸੁਣ ਕੇ ਪੁਲਿਸ ਵਾਲਿਆਂ ਦੇ ਪਸੀਨੇ ਛੁੱਟ ਜਾਂਦੇ ਸੀਗੇ, ਤਰੇਲੀਆਂ ਲਹਿ ਆਉਂਦੀਆਂ ਸੀਗੀਆਂ।
ਇਸ ਕਰਕੇ ਸਾਡੇ ਪੰਜਾਬ ਦੇ ਵਿੱਚ ਕੀ ਆ ਕਿ ਜੋ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾਂਦਾ, ਜੋ ਦਿਖਾਇਆ ਜਾਂਦਾ, ਲੋਕ ਉਸ ਚੀਜ਼ ਨੂੰ ਆਪਦੇ ਸਿਰ ਤੇ ਬਿਠਾ ਲੈਂਦੇ ਆ, ਪਰ ਆਪਣੇ ਇਤਿਹਾਸ ਵੱਲ ਪੜ੍ਹਨ ਦੀ ਕੋਈ ਵੀ ਕੋਸ਼ਿਸ਼ ਨਹੀਂ ਕਰਦਾ। ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਸੂਰਮੇ ਹੋਏ ਆ, ਉਹਨਾਂ ਤੇ ਮਾਣ ਕਰਿਆ ਕਰੋ, ਉਹਨਾਂ ਨੂੰ ਪੜ੍ਹਿਆ ਕਰੋ, ਆਪਦੀ ਹਿਸਟਰੀ ਨੂੰ ਪੜ੍ਹੋ, ਤੁਹਾਨੂੰ ਪਤਾ ਲੱਗੇ ਕਿ ਅਸੀਂ ਕਿਹੜੀ ਹਿਸਟਰੀ ਚੋਂ ਪੈਦਾ ਹੋਏ ਆ, ਸਾਡਾ ਪੰਜਾਬ ਕੀ ਸੀਗਾ। ਬਹੁਤ ਸਾਰੇ ਸਾਡੀ ਨਵੀਂ ਪੀੜ੍ਹੀ ਦੇ ਜਵਾਕ ਇਹੋ ਜਿਹੇ ਆ ਜਿਨ੍ਹਾਂ ਨੂੰ ਅੱਜ ਤੱਕ ਇਹ ਹੀ ਨਹੀਂ ਪਤਾ ਕਿ ਉੱਨੀ ਸੌ ਸੰਤਾਲੀ 'ਚ ਕੀ ਵਾਪਰਿਆ, ਚੁਰਾਸੀ 'ਚ ਕੀ ਵਾਪਰਿਆ, ਕੀ ਕੁਝ ਹੋਇਆ। ਸਿਰਫ ਸਾਡੀ ਨਵੀਂ ਪੀੜ੍ਹੀ ਨੂੰ ਕਾਹਦਾ ਪਤਾ ਕਿ ਹਾਂਜੀ ਕੁੱਲੜ ਪੀਜੀ ਵਾਲਿਆਂ ਦੇ ਕਿੰਨੇ ਫਾਲੋਅਰ ਆ, ਕੁੱਲੜ ਪੀਜੀ ਵਾਲਿਆਂ ਦੀ ਕਿਹੜੀ ਵੀਡੀਓ ਨਵੀਂ ਆ ਗਈ ਆ, ਉਹਨਾਂ ਨੇ ਕੀ ਕਰਤਾ, ਉਹਨਾਂ ਦਾ ਤਲਾਕ ਹੋ ਗਿਆ, ਪੂਜਾ ਸੰਘਾ ਨੇ ਤੀਜਾ ਵਿਆਹ ਕਰਾ ਲਿਆ, ਹਾਂਜੀ ਫਲਾਣੇ ਦੇ ਕਿੰਨੇ ਫਾਲੋਅਰ ਹੋ ਗਏ ਆ, ਹਾਂਜੀ ਫਲਾਣੇ ਦੇ ਲਾਈਵ ਸ਼ੋਅ 'ਚ ਐਂ ਹੋ ਗਿਆ, ਫਲਾਣੇ ਦੇ ਐਂ ਹੋ ਗਿਆ। ਸਾਡੇ ਜਵਾਕ ਇਹਨਾਂ ਕੰਮਾਂ ਦੇ ਵਿੱਚ ਹੀ ਬਿਜੀ ਆ। ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿੰਦਾ, ਆਉਣ ਵਾਲੇ ਦਸਾਂ ਪੰਦਰਾਂ ਸਾਲਾਂ ਨੂੰ ਤੁਹਾਨੂੰ ਪੰਜਾਬ ਦੇ ਵਿੱਚੋਂ ਸੂਰਮਿਆਂ ਨਾਂ ਦੀ ਚੀਜ਼ ਖਤਮ ਹੋ ਜਾਊਗੀ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਇਤਿਹਾਸ ਬਾਰੇ ਇੱਕ ਡੱਕੇ ਦਾ ਵੀ ਪਤਾ ਨਹੀਂ। ਸਿਰਫ ਉਹ ਕਾਹਦੇ ਜੋਗੇ ਨੇ? ਰੀਲਾਂ ਜੋਗੇ। ਜਿਹੜੇ ਆ ਦੋ ਹਜ਼ਾਰ ਦੋ ਤੋਂ ਬਾਅਦ ਜੰਮੇ ਆ, ਇਹਨਾਂ ਦਾ ਜਮਾ ਬਾਈ ਵੀ ਬੇੜਾ ਗਰਕ ਹੋਇਆ ਪਿਆ, ਭਾਵੇਂ ਕੁੜੀਆਂ ਨੇ ਤੇ ਭਾਵੇਂ ਮੁੰਡੇ ਨੇ, ਸਿਰਫ ਮੋਬਾਈਲਾਂ 'ਚ ਵੜੇ ਨੇ। ਉਹੋ ਜਿਹੀਆਂ ਮਾਵਾਂ ਨੇ ਤੜਕੇ ਆਪਦੇ ਜਵਾਕਾਂ ਨੂੰ ਮੋਬਾਈਲ ਫੜਾ ਦੇਣਗੇ ਵੀ ਸਾਡੀ ਜਾਨ ਨਾ ਖਾਣ, ਮੋਬਾਈਲ ਦੇਖੀ ਜਾਣ, ਗੰਦੀਆਂ ਪੱਲੀਆਂ ਰੀਲਾਂ ਦੇਖੀ ਜਾਣ, ਕਦੇ ਫਲਾਣੀ ਆ ਗਈ, ਕਦੇ ਫਲਾਣਾ ਆ ਗਿਆ, ਠੀਕ ਆ, ਬਸ ਇੱਥੋਂ ਤੱਕ ਹੀ ਜਵਾਕ ਸੀਮਿਤ ਰਹਿਣਗੇ। ਇਹਨਾਂ ਨੂੰ ਕੁਝ ਨਹੀਂ ਪਤਾ ਹੋਣਾ ਕਿ ਸਾਡੇ ਇਤਿਹਾਸ ਦੇ ਵਿੱਚ ਕੀ ਕੁਝ ਹੋਇਆ, ਸਾਡੇ ਪੰਜਾਬ 'ਚ ਕਿਹੜੇ ਕਿਹੜੇ ਸੂਰਮੇ ਹੋਏ। ਬਸ ਹੁਣ ਇਹਨਾਂ ਦੇ ਹੱਥੇ ਆ ਫੈ.ਜ਼ਲ ਜੱਟ ਵਾਲੀ ਰੀਲ ਚੜ੍ਹ ਗਈ ਆ, ਹੁਣ ਚੱਕ ਚੱਕ ਇਹ ਪਾਈ ਆਉਂਦੇ ਆ, ਤੇ ਜਿਹੜੇ ਉਹ ਫੈ.ਜ਼ਲ ਜੱਟ ਦੀਆਂ ਰੀਲਾਂ ਪਾਈ ਜਾਂਦੇ ਆ, ਮੂਤਣ ਲੱਗੀਆਂ ਉਹਨਾਂ ਦੀਆਂ ਆਪਦੀਆਂ ਲੱਤਾਂ ਕੰਬੀ ਜਾਣਗੀਆਂ। ਮੈਂ ਇਹ ਵੀਡੀਓ ਤਾਂ ਪਾਈ ਆ ਕਿ ਸਾਡੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੇ ਕਿ ਸਾਡੇ ਵਿੱਚ ਵੀ ਬਹੁਤ ਤਗੜੇ ਸੂਰਮੇ ਸੀਗੇ। ਸਤਾਰਾਂ ਘੰਟਿਆਂ ਦਾ ਪੁਲਿਸ ਮੁਕਾਬਲਾ ਕੋਈ ਬਾਹਲੀ ਵੱਡੀ ਗੱਲ ਨਹੀਂ ਸੀਗੀ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਨਵੀਂ ਪੀੜ੍ਹੀ ਤੱਕ ਪਹੁੰਚੇ, ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੇ ਕਿ ਸਾਡੇ ਪੰਜਾਬ ਦੇ ਵਿੱਚ ਵੀ ਸੂਰਮਿਆਂ ਦੀ ਕੋਈ ਕਮੀ ਨਹੀਂ ਸੀਗੀ। ਤੇ ਜੇ ਕੋਈ ਵੀਡੀਓ 'ਚ ਕਿਸੇ ਜਾਣਕਾਰੀ ਬਾਰੇ ਕੋਈ ਸ਼ਬਦ ਵੱਧ ਘੱਟ ਹੋ ਗਿਆ ਹੋਵੇ ਤਾਂ ਬਈ ਮਾਫੀ ਚਾਹੁੰਦੇ ਆ, ਤੇ ਬਾਕੀ ਉਹਨਾਂ ਦੇ ਇਤਿਹਾਸ ਬਾਰੇ ਤੁਸੀਂ ਪੜ੍ਹਨਾ ਹੋਵੇ ਤਾਂ ਕਿਸੇ ਵੀ ਸੋਸ਼ਲ ਸਾਈਟ ਤੋਂ ਜਾ ਕੇ ਪੜ੍ਹ ਸਕਦੇ ਹੋ। ਧੰਨਵਾਦ।